ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਨੂੰ ਲੈ ਕੇ ਇੱਕ ਪਾਸੇ ਅਕਾਲੀ ਦਲ ਪੂਰੇ ਪੰਜਾਬ 'ਚ ਧਰਨੇ ਮੁਜ਼ਾਹਰੇ ਕਰ ਰਿਹਾ, ਦੂਜੇ ਪਾਸੇ ਆਮ ਆਦਮੀ ਪਾਰਟੀ ਨੇ ਮੋਹਾਲੀ ਦੇ ਅੰਦਰ ਹੰਗਰ ਸਟ੍ਰਾਈਕ ਕੀਤੀ ਹੈ। ਸਾਰੀ ਸੀਨੀਅਰ ਲੀਡਰਸ਼ਿਪ ਇੱਥੇ ਹੈ। ਭਗਵੰਤ ਮਾਨ ਨੇ, ਸੁਖਪਾਲ ਖਹਿਰਾ ਨੇ, ਕੰਵਰ ਸੰਧੂ ਨੇ, ਐਚ ਐਸ ਫੂਲਕਾ ਨੇ, ਹਿੰਮਤ ਸ਼ੇਰਗਿੱਲ ਨੇ, ਜਿੰਨੇ ਵੀ ਸੀਨੀਅਰ ਲੀਡਰ ਨੇ ਆਮ ਆਦਮੀ ਪਾਰਟੀ ਦੇ, ਉਹ ਸਾਰੇ ਇੱਥੇ ਮੌਜੂਦ ਨੇ ਔਰ ਮੰਗ ਹੋ ਰਹੀ ਹੈ ਕਿ ਇਸ ਮਾਮਲੇ ਦਾ ਇਨਸਾਫ ਕਿਉਂ ਨਹੀਂ ਮਿਲਿਆ। ਬੱਤੀ ਸਾਲ ਹੋ ਗਏ, ਬੱਤੀ ਸਾਲਾਂ ਬਾਅਦ ਵੀ ਇਨਸਾਫ ਨਹੀਂ ਮਿਲਿਆ। ਆਮ ਆਦਮੀ ਪਾਰਟੀ ਦਾ ਕਹਿਣਾ ਕਿ ਇਸ ਲਈ ਬੀਜੇਪੀ ਵੀ ਜ਼ਿੰਮੇਵਾਰ, ਇਹਦੇ ਲਈ ਅਕਾਲੀ ਦਲ ਵੀ ਜ਼ਿੰਮੇਵਾਰ ਆ, ਕਾਂਗਰਸ ਵੀ ਜ਼ਿੰਮੇਵਾਰ ਆ। ਸਾਰੀਆਂ ਧਿਰਾਂ ਚੁਰਾਸੀ ਦੇ ਕਤਲੇਆਮ ਲਈ ਜ਼ਿੰਮੇਵਾਰ ਨੇ, ਇਨਸਾਫ ਨਹੀਂ ਦਿੱਤਾ। ਸਾਰੀਆਂ ਧਿਰਾਂ ਦੀਆਂ ਸਰਕਾਰਾਂ ਆਈਆਂ ਨੇ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਭਗਵੰਤ ਮਾਨ ਨੇ। ਭਗਵੰਤ ਜੀ, ਤੁਹਾਡੀ ਡਿਮਾਂਡ ਕੀ ਹੈ, ਕੀ ਮੰਗ ਆ ਤੁਹਾਡੀ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਦਿੱਲੀ ਦਾ ਕਤਲੇਆਮ ਹੋਇਆ, ਨਸਲਕੁਸ਼ੀ ਹੋਈ ਹੈ, ਮੈਂ ਦੰਗੇ ਨਹੀਂ ਕਹੂੰਗਾ ਇਹਨਾਂ ਨੂੰ, ਕਿਉਂਕਿ ਦੰਗੇ ਤਾਂ ਇਹ ਉਹ ਹੁੰਦੇ ਨੇ ਜੋ ਦੋ ਧਿਰਾਂ 'ਚ ਆਪਸੀ ਲੜਾਈ ਹੋਵੇ। ਇੱਥੇ ਇੱਕ ਧਿਰ ਤਾਂ ਜਾਨ ਬਚਾਉਂਦੀ ਫਿਰ ਰਹੀ ਸੀ, ਦੂਜੀ ਧਿਰ ਜਿਹੜੀ ਹੈ ਉਹ ਆਪਣੇ ਲੀਡਰਾਂ ਦੀ ਅਗਵਾਈ 'ਚ, ਆਪਣੇ ਪੁਲਿਸ ਦੀ ਅਗਵਾਈ ਦੇ ਵਿੱਚ ਕਤਲੇਆਮ ਕਰ ਰਹੀ ਸੀ ਲੱਭ ਲੱਭ ਕੇ। ਸੋ ਨਸਲਕੁਸ਼ੀ ਹੈ ਇਹ, ਇਹਦੀ ਉੱਚ ਉੱਚ ਪੱਧਰੀ ਜਾਂਚ ਹੋ ਕੇ ਹੁਣ ਤੱਕ ਸਜ਼ਾ ਮਿਲ ਜਾਣੀ ਚਾਹੀਦੀ ਸੀ। ਬੱਤੀ ਸਾਲ ਹੋ ਗਏ ਜੀ, ਬੱਤੀ ਸਾਲ। ਇਹ ਉਹ ਤਾਂ ਵਿਧਵਾਵਾਂ ਦਾ ਹਾਲ ਜਾ ਕੇ ਦੇਖੋ, ਕੋਈ ਉੱਨੀ ਸਾਲ ਦੀ ਸੀ, ਉਹ ਅੱਜ ਅੱਜ ਇਸ ਵੇਲੇ ਉਹ ਬਵੰਜਾ ਤਰਵੰਜਾ ਸਾਲਾਂ ਦੀਆਂ ਹੋ ਗਈਆਂ, ਉਹ ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਿਆ। ਸੋ ਜਗਦੀਸ਼ ਟਾਈਟਲਰ, ਸੱਜਣ ਕੁਮਾਰ ਤੇ ਕਮਲਨਾਥ ਦੇ ਨਾਮ ਆ ਰਹੇ ਨੇ, ਕੇਸ ਚੱਲ ਰਹੇ ਨੇ ਕੋਰਟ ਦੇ ਵਿੱਚ, ਫੂਲਕਾ ਜੀ ਲੜ ਰਹੇ ਨੇ ਤੇ ਕੈਪਟਨ ਅਮਰਿੰਦਰ ਸਿੰਘ ਜੀ ਕਲੀਨ ਚਿੱਟ ਦੇ ਰਹੇ ਨੇ। ਜਦੋਂ ਮਾਮਲਾ ਅਦਾਲਤ ਦੇ ਵਿੱਚ ਹੈ ਤਾਂ ਕਲੀਨ ਚਿੱਟ ਦੇਣ ਵਾਲੇ ਕੌਣ ਹੁੰਦੇ ਨੇ? ਕੈਪਟਨ ਅਮਰਿੰਦਰ ਸਿੰਘ ਆਪਣੇ ਆਪ ਨੂੰ ਕੁਰਬਾਨੀ ਦਾ ਪੁੰਜ ਵੀ ਕਹਿੰਦੇ ਨੇ, ਕਿਉਂਕਿ ਆਪਣੀਆਂ ਪ੍ਰਧਾਨਗੀਆਂ ਬਚਾਉਣੀਆਂ ਨੇ, ਕਿਉਂਕਿ ਕਮਲਨਾਥ ਤੇ ਜਗਦੀਸ਼ ਟਾਈਟਲਰ ਇਹਨਾਂ ਦੇ ਮਿੱਤਰ ਨੇ। ਇੱਕ ਮੇਰੀ ਮੰਗ ਹੈ, ਪਹਿਲੀ ਗੱਲ ਤਾਂ ਇਹ ਕਿ ਕੈਪਟਨ ਅਮਰਿੰਦਰ ਸਿੰਘ ਜੀ ਪੰਜਾਬੀਆਂ ਤੋਂ ਮਾਫੀ ਮੰਗਣ।
ਤੁਹਾਡੀ ਮੰਗ ਕੀ ਹੈਗੀ ਹੁਣ?
ਕਿਉਂ ਕਲੀਨ ਚਿੱਟ ਦਿੱਤੀ ਉਹਨਾਂ ਨੇ ਜਦੋਂ ਕੇਸ ਚੱਲ ਰਹੇ ਨੇ? ਹੋ ਸਕਦਾ ਕੱਲ ਨੂੰ ਸਜ਼ਾ ਹੋ ਜਾਏ, ਫਿਰ ਕੈਪਟਨ ਅਮਰਿੰਦਰ ਸਿੰਘ ਜੀ ਕੀ ਕਹਿਣਗੇ? ਠੀਕ ਹੈ ਜੀ। ਬਾਦਲ ਸਰਕਾਰ ਵੀ ਇਹਦੇ ਵਾਸਤੇ ਜ਼ਿੰਮੇਵਾਰ ਹੈ ਜਿਹੜੇ ਅੱਜ ਧਰਨੇ ਦਿੰਦੇ ਨੇ। ਉਹ ਉਹਨਾਂ ਨੂੰ ਕੀ ਹੱਕ ਹੈ ਧਰਨੇ ਦੇਣ ਦਾ? ਦੋ ਵਾਰੀ ਬੀਜੇਪੀ ਦੀ ਸਰਕਾਰ ਆ ਗਈ ਉਹਨਾਂ ਦੀ ਭਾਈਵਾਲ 'ਚ। ਇੱਕ ਵਾਰੀ ਵਾਜਪਾਈ ਸਾਹਿਬ ਦੀ ਸਰਕਾਰ ਆਈ, ਸੁਖਦੇਵ ਸਿੰਘ ਢੀਂਡਸਾ ਮਿਨਿਸਟਰ ਹੁੰਦੇ ਸੀ ਉਦੋਂ। ਇੱਕ ਵਾਰੀ ਹੁਣ ਮੋਦੀ ਸਰਕਾਰ ਆਈ ਹੈ, ਹਰਸਿਮਰਤ ਕੌਰ ਨਾਲ ਮਿਨਿਸਟਰ ਹੈ। ਹੁਣ ਕਿਉਂ ਨਹੀਂ ਸੀਬੀਆਈ ਤੋਂ ਇਹ ਕੇਸ ਖੁਲਾਉਂਦੇ? ਸੀਬੀਆਈ ਸੀਬੀਆਈ ਸਗੋਂ ਬੀਜੇਪੀ ਸਰਕਾਰ ਨੇ ਐਸਆਈਟੀ ਬਣਾਤੀ ਦਿੱਲੀ ਗਵਰਨਮੈਂਟ ਬਣਨ ਤੋਂ ਪਹਿਲਾਂ ਪਹਿਲਾਂ, ਤਾਂ ਕਿ ਕੇਜਰੀਵਾਲ ਕਿਤੇ ਸਜ਼ਾ ਨਾ ਦੇ ਦੇ। ਇਸ ਕਰਕੇ ਬੀਜੇਪੀ ਵੀ ਬਚਾਉਣ ਚ ਲੱਗੀ ਹੋਈ ਹੈ, ਕਾਂਗਰਸ ਵੀ ਬਚਾਉਣ ਚ ਲੱਗੀ ਹੋਈ ਹੈ ਤੇ ਬਾਦਲ ਅਕਾਲੀ ਦਲ ਵੀ ਬਚਾਉਣ ਚ ਲੱਗੇ ਹੋਏ ਨੇ।
ਤੁਹਾਨੂੰ ਲੱਗਦਾ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ 'ਚ ਸਿਆਸੀ ਮੁੱਦਾ ਬਣੂਗਾ ਚੁਰਾਸੀ ਦਾ ਕਤਲੇਆਮ, ਸਿਆਸੀ ਮੁੱਦਾ ਹੋਊਗਾ?
ਅਸੀਂ ਇਹਨੂੰ ਸਿਆਸੀ ਮੁੱਦਾ ਨਹੀਂ ਕਹਿੰਦੇ, ਕਤਲੇਆਮ ਹੈ। ਅਸੀਂ ਤਾਂ ਇਹ ਕਹਿੰਦੇ ਹਾਂ ਕਿ ਇਨਸਾਫ ਮਿਲ ਜੇ। ਸਿਆਸੀ ਮੁੱਦੇ ਤਾਂ ਇਹ ਬਣਾਉਂਦੇ ਨੇ, ਜਦੋਂ ਵੋਟਾਂ ਆਉਂਦੀਆਂ ਨੇ ਬਾਦਲ ਸਾਹਿਬ ਕਹਿੰਦੇ ਨੇ ਸਾਨੂੰ ਪੰਜਾਬ ਨਾਲ ਵਿਤਕਰਾ ਹੋ ਰਿਹਾ ਜੀ। ਉੱਥੇ ਪੰਜਾਬ ਦੀ ਪੰਜਾਬੀ ਵਰ੍ਹੇਗੰਢ ਤੇ ਵੀ ਕਹਿੰਦੇ ਪੰਜਾਬ ਨਾਲ ਵਿਤਕਰਾ ਹੋ ਰਿਹਾ। ਉੱਥੇ ਬੈਠੇ ਜੇਤਲੀ, ਬੈਠੇ ਅਮਿਤ ਸ਼ਾਹ, ਉਹਨਾਂ ਤੋਂ ਕਰਾਓ ਚੰਡੀਗੜ੍ਹ ਦੇ ਮਸਲੇ ਹੱਲ, ਕਰਾਓ ਪਾਣੀਆਂ ਦੇ ਮਸਲੇ ਹੱਲ। ਬਸ ਐਂ ਕਰੇ। ਪਹਿਲਾਂ ਇਸ ਤੋਂ ਪਹਿਲਾਂ ਉਹ ਕਹਿੰਦੇ ਰਹੇ ਨੇ ਬਾਦਲ ਸਾਹਿਬ ਹੁਣ ਦਸ ਸਾਲ ਮਤਰੇਈ ਮਾਂ ਵਾਲਾ ਸਲੂਕ ਕਰਦਾ ਜੀ ਕੇਂਦਰ। ਹੁਣ ਤਾਂ ਮਾਂ ਵੀ ਸਕੀ ਆ ਉੱਥੇ, ਹੁਣ ਹੁਣ ਕਰਾਓ ਗੱਲ ਉੱਥੇ ਹੈ। ਹੁਣ ਤਾਂ ਬਾਪੂ ਜਿਹੜਾ ਇਹਨਾਂ ਦਾ ਬੈਠਾ ਉਹ ਉਹ ਤਾਂ ਹੁਣ ਨਾਲ ਦਾ ਹੀ ਹੈ, ਉਹ ਤੋਂ ਕਰਾਓ। ਦੋ ਢਾਈ ਸਾਲ ਹੋ ਗਏ, ਕੋਈ ਗੱਲ ਨਹੀਂ ਹੋਈ, ਫੁੱਲਾਂ ਦਾ ਬੁੱਕੇ ਦੇ ਕੇ ਮੁੜੇ ਆਉਂਦੇ ਨੇ, ਇੱਕ ਰੁਪਈਆ ਨਹੀਂ ਲਿਆਂਦਾ। ਕਹਿੰਦੇ ਸੀ ਟਰੱਕ ਭਰ ਭਰ ਕੇ ਲੈ ਕੇ ਆਇਆ ਕਰਾਂਗੇ।
ਇੱਕ ਐਲੀਗੇਸ਼ਨ ਐਲੀਗੇਸ਼ਨ ਜਿਵੇਂ
ਲੋਕਾਂ ਨੂੰ ਲੋਕਾਂ ਨੂੰ ਲੋਕਾਂ ਨੂੰ ਕਮਲੇ ਬਣਾ ਰਹੇ ਨੇ, ਆਪਸ ਚ ਰਲੇ ਹੋਏ ਨੇ। ਕੈਪਟਨ ਅਮਰਿੰਦਰ ਤੋਂ ਕੇਸ ਵਾਪਸ ਲੈ ਲਏ ਜਿਹੜੇ ਕੈਪਟਨ ਅਮਰਿੰਦਰ ਤੇ ਸੀ, ਠੀਕ ਹੈ ਜੀ। ਕੈਪਟਨ ਅਮਰਿੰਦਰ ਨੂੰ ਕਲੀਨ ਚਿੱਟ ਦੇਤੀ, ਕੈਪਟਨ ਅਮਰਿੰਦਰ ਨੇ ਜਗਦੀਸ਼ ਟੈਟਲਰ ਨੂੰ ਕਲੀਨ ਚਿੱਟ ਦੇਤੀ। ਇਹ ਕਲੀਨ ਚਿੱਟਾਂ ਦਾ ਖੇਡ ਖੇਡ ਰਹੇ ਨੇ ਸਾਡੇ ਨਾਲ।
ਇੱਕ ਐਲੀਗੇਸ਼ਨ ਤੁਹਾਡੇ ਤੇ ਵੀ ਲੱਗ ਜਾਂਦਾ ਕਿ ਇਹ ਪਾਰਟੀਆਂ ਤਾਂ ਕਰਦੀਆਂ ਸੀ ਸਿਆਸਤ, ਲੋਕ ਕਹਿੰਦੇ ਆਮ ਆਦਮੀ ਪਾਰਟੀ ਵੀ ਸਿਆਸਤ ਕਰਨੀ ਸ਼ੁਰੂ ਕਰ।
ਸਰ, ਸਿਆਸਤ ਕਰਨ ਆਏ ਅਸੀਂ, ਸਾਡੀ ਪਾਰਟੀ ਪੋਲੀਟੀਕਲ ਪਾਰਟੀ ਹੈ, ਐਨਜੀਓ ਨਹੀਂ ਹੈਗਾ। ਜੇ ਕਿਸੇ ਕਿਸਾਨ ਆਤਮ ਹੱਤਿਆ ਕਰਨ ਵਾਲੇ ਕਿਸਾਨ ਦੇ ਘਰੇ ਜਾ ਕੇ ਅਫਸੋਸ ਕਰਨਾ ਸਿਆਸਤ ਹੈ, ਜੇ ਕਿਸੇ ਦੰਗਾ ਪੀੜਤ ਦੇ ਘਰੇ ਜਾ ਕੇ ਅਫਸੋਸ ਕਰਨਾ ਸਿਆਸਤ ਹੈ, ਜੇ ਕਿਸੇ ਵਨ ਰੈਂਕ ਵਨ ਪੈਨਸ਼ਨ ਦੇ ਤੋਂ ਪੀੜਤ ਸਾਬਕਾ ਫੌਜੀ ਦੇ ਪਰਿਵਾਰ ਨਾਲ ਹਮਦਰਦੀ ਕਰਨਾ ਸਿਆਸਤ ਹੈ, ਜੇ ਕਿਸੇ ਬੇਰੁਜ਼ਗਾਰ ਦੇ ਧਰਨੇ 'ਚ ਜਾ ਕੇ ਉਹਨਾਂ ਦੀ ਉਹਨਾਂ ਦੇ ਨਾਲ ਸਪੋਰਟ ਕਰਨਾ ਸਿਆਸਤ ਹੈ, ਤਾਂ ਅਸੀਂ ਚੌਵੀ ਘੰਟੇ ਸਿਆਸਤ ਕਰਾਂਗੇ ਜੀ।
ਇਹ ਕਿਹਾ ਜਾ ਰਿਹਾ ਸੀਗਾ ਬਾਰ-ਬਾਰ ਸਰਜੀਕਲ ਸਟ੍ਰਾਈਕ ਦੇ ਉੱਤੇ, ਬਾਰ-ਬਾਰ ਮੋਦੀ ਕਹਿ ਰਹੇ ਕਿ ਸਰਜੀਕਲ ਸਟ੍ਰਾਈਕ ਕੀਤੀ ਆ, ਹੁਣ ਇੱਕ ਫੌਜੀ ਨੇ ਖੁਦਕੁਸ਼ੀ ਕੀਤੀ ਹੈਗਾ, ਤਾਂ ਤੁਸੀਂ ਕਿਵੇਂ ਦੇਖ ਰਹੇ ਹੋ?
ਦੇਖੋ, ਫੌਜ ਦਾ ਰਾਜਨੀਤੀਕਰਨ ਨਹੀਂ ਹੋਣਾ ਚਾਹੀਦਾ। ਬਾਲ ਠਾਕਰੇ ਜੀ ਪੰਜ ਕਰੋੜ ਰੁਪਈਆ ਲੈ ਕੇ ਫੌਜ ਨੂੰ ਆਫਰ ਕਰ ਰਹੇ ਨੇ ਕਿ ਪੰਜ ਕਰੋੜ ਸਾਥੋਂ ਲੈ ਲਓ। ਫੌਜ ਤੁਸੀਂ ਇੰਨੀ ਗਰੀਬ ਬਣਾਤੀ, ਇੰਨੀ ਇੰਨੀ ਕਮਜ਼ੋਰ ਬਣਾਤੀ ਸਾਡੀ ਫੌਜ। ਫੌਜ ਨੇ ਬਹੁਤ ਬਹੁਤ ਹੀ ਜ਼ਿਆਦਾ ਦਲੇਰੀ ਨਾਲ ਕੰਮ ਕੀਤਾ ਹੈ। ਅਰਵਿੰਦ ਕੇਜਰੀਵਾਲ ਹੋਰਾਂ ਨੇ ਵੀ ਤਾਰੀਫ ਕੀਤੀ ਕਿ ਜਾ ਕੇ ਸਰਜੀਕਲ ਸਟ੍ਰਾਈਕ ਕੀਤੀ ਹੈ, ਪਰ ਪਾਕਿਸਤਾਨ ਦਾ ਤੇ ਬਾਕੀ ਜਿਹੜਾ ਇੰਟਰਨੈਸ਼ਨਲ ਮੀਡੀਆ ਹੈ ਉਹ ਇਸ ਗੱਲ ਨੂੰ ਬਦਨਾਮ ਕਰ ਰਿਹਾ। ਇਸ ਕਰਕੇ ਇਸ ਗੱਲ ਦੇ ਕਲੀਅਰ ਕਰ ਦੇਣੀ ਚਾਹੀਦੀ ਹੈ ਕਿ ਅਸੀਂ ਕੀਤਾ ਇਹ ਕੰਮ। ਪਰ ਹਜੇ ਸਿਵੇ ਠੰਡੇ ਨਹੀਂ ਹੋਏ ਸਾਡੇ ਫੌਜੀਆਂ ਦੇ ਕਿ ਸਾਡਾ ਡਿਫੈਂਸ ਮਿਨਿਸਟਰ ਗੋਆ ਜਾ ਕੇ ਸਨਮਾਨ ਕਰਾ ਰਿਹਾ ਹੈ ਤੇ ਨਰਿੰਦਰ ਮੋਦੀ ਦੀ ਮਿਲਟਰੀ ਦੀ ਵਰਦੀ 'ਚ ਫੋਟੋ ਲਾ ਕੇ ਯੂਪੀ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ। ਇਹਦਾ ਮਤਲਬ ਸੈਨਾ ਦਾ ਰਾਜਨੀਤੀਕਰਨ ਕਰਨੇ। ਸਿਰਫ ਯੂਪੀ ਤੇ ਗੋਆ 'ਚ ਹੀ ਕਿਉਂ? ਕਿਉਂਕਿ ਉੱਥੇ ਇਲੈਕਸ਼ਨਾਂ ਨੇ, ਠੀਕ ਹੈ ਨਾ। ਸੋ ਇਹ ਬਿਲਕੁਲ ਰਾਜਨੀਤੀ ਕਰਨਾ, ਅਸੀਂ ਇਸ ਗੱਲ ਦੀ ਸਖਤ ਨਿੰਦਾ ਕਰਾਂਗੇ।
ਚੁਰਾਸੀ ਚ ਤੁਸੀਂ ਕਹਿੰਦੇ ਹੋ ਸਰਕਾਰਾਂ ਨੇ ਕੁਝ ਨਹੀਂ ਕੀਤਾ, ਨਾ ਬੀਜੇਪੀ ਨੇ ਕੁਝ ਕੀਤਾ, ਨਾ ਅਕਾਲੀਆਂ ਨੇ ਕੁਝ ਕੀਤਾ, ਕਾਂਗਰਸ ਨੇ ਤਾਂ ਕਰਨਾ ਹੀ ਕੀ ਸੀਗਾ ਕਿਉਂਕਿ ਕਾਂਗਰਸ ਦੇ ਰਾਜ ਟਾਈਮ ਹੋਇਆ। ਜੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਤਾਂ ਕੋਈ ਬਲੂ ਪ੍ਰਿੰਟ ਤਿਆਰ ਕੀਤਾ?
ਆਲਰੇਡੀ ਦਿੱਲੀ ਸਰਕਾਰ ਨੇ, ਸਾਡੀ ਦਿੱਲੀ ਦੇ ਵਿੱਚ ਸਰਕਾਰ ਹੈ, ਪੰਜ ਪੰਜ ਲੱਖ ਰੁਪਏ ਦੰਗਾ ਪੀੜਤਾਂ ਦੇ, ਉਹਨਾਂ ਨਸਲਕੁਸ਼ੀ ਦੇ ਪੀੜਤਾਂ ਦੇ ਪਰਿਵਾਰਾਂ ਨੂੰ ਅਸੀਂ ਦਿੱਤਾ। ਉਹਨਾਂ ਦੇ ਘਰ ਘਰ ਬਣਾ ਰਹੇ ਹਾਂ। ਹੁਣ ਇੱਕ ਸੌ ਛੱਬੀ ਕਰੋੜ ਦਾ ਬਜਟ ਸੀਗਾ, ਹਜੇ ਤੱਕ ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ। ਹਾਲਾਂਕਿ ਅਸੀਂ ਪੰਜ ਪੰਜ ਲੱਖ ਰੁਪਈਆ ਦੇ ਕੇ ਉਹਨਾਂ ਦੇ ਪਰਿਵਾਰ ਦੇ ਜੀਆਂ ਨੂੰ ਵਾਪਸ ਨਹੀਂ ਲਿਆ ਸਕਦੇ, ਪਰ ਥੋੜਾ ਜ਼ਖਮਾਂ ਤੇ ਮੱਲਮ ਲਾਉਣ ਵਾਲੀ ਗੱਲ ਹੈ। ਜ਼ਖਮ ਤਾਂ ਬਹੁਤ ਵੱਡੇ ਨੇ ਉਹਨਾਂ ਦੇ, ਇਨਸਾਫ ਮਿਲ ਜੇ ਤਾਂ ਸ਼ਾਇਦ ਥੋੜਾ ਜਿਹਾ ਜ਼ਖਮ ਉਹਨਾਂ ਦੇ ਹੋਰ ਠੀਕ ਹੋ ਜਾਣ। ਪਰ ਜਿਨ੍ਹਾਂ ਨੇ ਭੀੜ ਦੀ ਅਗਵਾਈ ਕਰਕੇ ਖੁੱਲੀ ਛੁੱਟੀ ਦਿੱਤੀ ਕਿ ਜੋ ਜਿਹਨੂੰ ਮਰਜ਼ੀ ਮਾਰ ਦਿਓ, ਤੁਹਾਨੂੰ ਕੁਝ ਨਹੀਂ ਹੋਣ ਦਿੰਦੇ, ਜਦੋਂ ਉਹੀ ਮਿਨਿਸਟਰ ਬਣਦੇ ਨੇ, ਉਹੀ ਉਹਨਾਂ ਦੇ ਘਰਾਂ ਮੂਹਰ ਦੀ ਲਾਲ ਬੱਤੀਆਂ ਲਾ ਕੇ ਹੂਟਰ ਮਾਰ ਕੇ ਲੰਘਦੇ ਨੇ, ਤਾਂ ਫਿਰ ਜ਼ਖਮਾਂ ਤੇ ਨਮਕ ਛਿੜਕਣ ਵਾਲੀ ਗੱਲ ਹੈ। ਆਮ ਆਦਮੀ ਪਾਰਟੀ ਜਿੱਥੇ ਵੀ ਜ਼ੁਲਮ ਹੋਊਗਾ, ਕਿਸੇ ਧਰਮ ਦੀ ਰਾਜਨੀਤੀ ਨਹੀਂ ਕਰਦੇ, ਜਿੱਥੇ ਵੀ ਜ਼ੁਲਮ ਹੋਊਗਾ ਉੱਥੇ ਖੜਾਂਗੇ। ਜੇ ਦਲਿਤਾਂ ਤੇ ਜਿਹੜਾ ਜ਼ੁਲਮ ਹੋ ਰਿਹਾ ਤਾਂ ਅਸੀਂ ਉੱਥੇ ਉੱਥੇ ਜਾ ਕੇ ਖੜਦੇ ਹਾਂ। ਜੇ ਕਿਸੇ ਹੋਰ ਧਰਮ ਦੇ ਜਿਹੜੇ ਲੋਕਾਂ ਤੇ ਕੋਈ ਜ਼ੁਲਮ ਹੁੰਦਾ ਅਸੀਂ ਖੜਦੇ ਹਾਂ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਬਰਗਾੜੀ ਦੇ ਵਿੱਚ ਤੇ ਅਸੀਂ ਉਹਨਾਂ ਦੇ ਦੋਸ਼ੀਆਂ ਦੀ ਹਜੇ ਤੱਕ ਮੰਗ ਕਰੀਏ ਨਾ, ਪਾਰਲੀਮੈਂਟ ਦੇ ਵਿੱਚ ਮੈਂ ਮੁੱਦਾ ਉਠਾਇਆ। ਸੋ ਆਮ ਆਦਮੀ ਪਾਰਟੀ ਜਿੱਥੇ ਜ਼ੁਲਮ ਹੋਊਗਾ ਤੇ ਖੜੂਗੀ।
ਅਕਾਲੀ ਦਲ ਅਕਾਲੀ ਦਲ ਪੰਥਕ ਏਜੰਡੇ ਵੱਲ ਜਾ ਰਿਹਾਗਾ, ਚਾਹੇ ਉਹ ਪੰਜਾਬੀ ਸੂਬੇ ਮੋਰਚੇ ਦੀ ਗੱਲ ਆ, ਚਾਹੇ ਚੁਰਾਸੀ ਦੀ ਗੱਲ ਆ, ਤਾਂ ਤੁਸੀਂ ਕਾਊਂਟਰ ਕਰਨ ਦੇ ਲਈ ਇਹਦੀ ਕੋਈ ਪੋਲਿਟਿਕਸ ਤਿਆਰ ਕੀਤੀ ਹੈ? ਤੁਸੀਂ ਇਹਨੂੰ ਕਿਵੇਂ ਕਾਊਂਟਰ ਕਰ ਰਹੇ ਹੋ?
ਅਸੀਂ ਅਕਾਲੀ ਦਲ ਨੂੰ ਕੋਈ ਕਾਊਂਟਰ ਨਹੀਂ ਕਰਨਾ ਜੀ, ਉਹਨਾਂ ਦੀ ਆਪਦੀ ਰਾਜਨੀਤੀ। ਉਹ ਤਾਂ ਚਿੱਟੇ ਵੱਲ ਵੀ ਜਾ ਰਹੇ ਨੇ ਜੀ। ਉਹ ਤਾਂ ਉਹ ਤਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਸਾਲ ਤੋਂ ਉੱਪਰ ਹੋ ਗਿਆ, ਡੇਢ ਸਾਲ ਹੋ ਗਿਆ, ਇੱਕ ਸਿੰਗਲ ਬੰਦਾ ਨਹੀਂ ਫੜਿਆ ਗਿਆ। ਜੇ ਸਾਡੇ ਆਪਦੇ ਘਰੇ ਸਾਡਾ ਸ਼ਬਦ ਗੁਰੂ ਸੁਰੱਖਿਅਤ ਨਹੀਂ ਹੈਗਾ, ਫਿਰ ਉਹ ਅਸੀਂ ਕਿੱਥੋਂ ਦੀ ਉਮੀਦ ਕਰਾਂਗੇ? ਸੋ ਉਹ ਤਾਂ ਉਹਨਾਂ ਤੋਂ ਕੋਈ ਉਮੀਦ ਨਾ ਕਰੋ। ਉਹ ਧਰਮ ਨੂੰ ਉਹਨਾਂ ਨੇ ਹੁਣ ਤੱਕ ਇੱਕ ਪੱਤੇ ਦੇ ਤੌਰ ਤੇ ਵਰਤਿਆ। ਇਹਨਾਂ ਦੀਆਂ ਜੇਬਾਂ ਚੋਂ ਜਥੇਦਾਰ ਨਿਕਲਦੇ ਰਹੇ ਨੇ, ਇਹਨਾਂ ਦੇ ਜੇਬਾਂ ਚੋਂ ਧਰਮ ਜਿਹੜਾ ਇਹਨਾਂ ਦੇ ਜੇਬਾਂ ਚੋਂ ਮੁੱਠੀ ਚ ਆਇਆ ਸੀ। ਪਾਰਲੀਮੈਂਟ ਦੇ ਵਿੱਚ ਮੈਂ ਮੁੱਦਾ ਵੀ ਉਠਾਇਆ ਸੀ, ਗੋਲਕਾਂ ਖਾ ਗਏ ਗੁਰਦੁਆਰਾ ਸਾਹਿਬ ਜਿਹੜੇ ਨੇ ਉਹ ਇਹਨਾਂ ਦੇ ਇਹਨਾਂ ਨੇ ਆਪਦੇ ਕਬਜ਼ੇ 'ਚ ਕਰ ਰੱਖੇ ਨੇ। ਸੋ ਅਸੀਂ ਤਾਂ ਇਹ ਕਹਿੰਦੇ ਹੋਣਾ ਇਹ ਚਾਹੀਦਾ ਸੀਗਾ ਕਿ ਰਾਜਨੀਤੀ ਧਰਮ ਤੋਂ ਸਿੱਖਿਆ ਲੈਂਦੀ, ਪਰ ਬਾਦਲ ਸਾਹਿਬ ਕੀ ਕਰ ਰਹੇ ਨੇ? ਉਲਟਾ, ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਪਈ। ਇਹਨੂੰ ਮਾਫ ਕਰ ਦੇ, ਇਹਦੀ ਮਾਫੀ ਕੈਂਸਲ ਕਰ ਦੇ, ਇਹਨੂੰ ਐਂ ਕਰ ਦੇ, ਇਹਨੂੰ ਉੱਥੇ ਬੁਲਾ ਲਾ, ਇਹਨੂੰ ਐਂ ਕਰ ਲਾ। ਇਹ ਇਹਨਾਂ ਨੇ
ਕਿਹਾ ਜਾ ਰਿਹਾ ਕਿ ਪੰਥਕ ਰਾਜਨੀਤੀ ਕਿਉਂਕਿ ਅਕਾਲੀ ਦਲ ਕਰ ਰਿਹਾ, ਤਾਂ ਆਮ ਆਦਮੀ ਪਾਰਟੀ ਵੀ ਇਸ ਤਰ੍ਹਾਂ ਦੇ ਲੀਡਰਾਂ ਨੂੰ ਲਿਆ ਰਹੀ ਹੈ, ਚਾਹੇ ਸਿੱਧੂ ਦਾ ਮਾਮਲਾ ਸੀ, ਚਾਹੇ ਬੈਂਸ ਸੀ, ਚਾਹੇ ਪ੍ਰਗਟ ਸਿੰਘ ਸੀ, ਤਾਂ ਕੀ ਇਸ ਕਰਕੇ ਉਹਨਾਂ ਨਾਲ ਗੱਲਬਾਤ?
ਆਮ ਆਦਮੀ ਪਾਰਟੀ ਚਿਹਰਿਆਂ ਦੀ ਰਾਜਨੀਤੀ ਨਹੀਂ ਕਰਦੀ। ਆਮ ਆਦਮੀ ਪਾਰਟੀ 'ਚ ਧਰਮ ਨਿਰਪੱਖ ਪਾਰਟੀ ਹੈ। ਆਮ ਆਦਮੀ ਪਾਰਟੀ ਉਹੀ ਪਾਰਟੀ ਹੈ ਜਦੋਂ ਦਿੱਲੀ ਦੇ ਵਿੱਚ ਇਲੈਕਸ਼ਨ ਹੋ ਰਹੀ ਸੀ, ਦੋ ਦਿਨ ਪਹਿਲਾਂ ਸ਼ਾਹੀ ਇਮਾਮ ਨੇ ਫਤਵਾ ਜਾਰੀ ਕਰਤਾ ਸੀ ਕਿ ਸਾਰੇ ਮੁਸਲਮਾਨ ਜਿਹੜੇ ਨੇ ਉਹ ਵੋਟਾਂ ਪਾਉਣ। ਅੱਧੇ ਘੰਟੇ ਦੇ ਵਿੱਚ ਆਮ ਆਦਮੀ ਪਾਰਟੀ ਨੇ, ਸ਼ਾਇਦ ਇੰਡੀਆ ਦੀ ਪਹਿਲੀ ਪਾਰਟੀ ਹੋਊਗੀ, ਟੀਵੀ ਤੇ ਜਾ ਕੇ ਇਹ ਗੱਲ ਕਹਿਤੀ ਸੀ ਕਿ ਸਾਨੂੰ ਫਤਵਿਆਂ ਨਾਲ ਨਾ, ਧਾਰਮਿਕ ਫਤਵਿਆਂ ਨਾਲ ਨਾ ਜਿਤਾਓ, ਸਾਨੂੰ ਲੋਕਾਂ ਦਾ ਫਤਵਾ ਚਾਹੀਦਾ, ਸਾਨੂੰ ਪਬਲਿਕ ਦਾ ਫਤਵਾ ਚਾਹੀਦਾ, ਸਾਨੂੰ ਧਾਰਮਿਕ ਪਾਰਟੀ ਜਾਂ ਧਾਰਮਿਕ ਮਾਮਲਿਆਂ 'ਚ ਨਾ ਉਲਝਾਓ। ਆਮ ਆਦਮੀ ਪਾਰਟੀ ਧਰਮ ਨਿਰਪੱਖ ਪਾਰਟੀ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ।
ਸਾਹਿਬ, ਇੱਕ ਲਾਸਟ ਸਵਾਲ, ਮੰਨਿਆ ਜਾ ਰਿਹਾ ਕਿ ਸਿੱਧੂ ਨਾਲ ਗੱਲਬਾਤ ਲਗਭਗ ਟੁੱਟ ਚੁੱਕੀ ਹੈ ਆਮ ਆਦਮੀ ਪਾਰਟੀ ਦੀ, ਕੀ ਇਹ ਸੱਚ ਆ?
ਦੇਖੋ, ਅੱਜ ਦੇ ਇਸ ਮਾਮਲੇ 'ਚ ਮੇਰੇ ਖਿਆਲ 'ਚ ਆਪਾਂ ਜੇ ਰਾਜਨੀਤੀ ਦੀ ਇਸ ਤਰ੍ਹਾਂ ਦੀ ਗੱਲ ਨਾ ਕਰੀਏ, ਸੋ ਨਵਜੋਤ ਸਿੰਘ ਸਿੱਧੂ ਨਾਲ ਜੋ ਵੀ ਗੱਲਬਾਤ ਟੁੱਟੀ ਹੈ ਜਾਂ ਚੱਲਦੀ ਹੈ, ਪੀਏਸੀ ਜਾਂ ਸਾਡੀ ਹਾਈ ਕਮਾਂਡ ਜਿਹੜੀ ਹੈ ਉਹ ਦੇਖਦੀ।
ਸੋ ਇਹ ਸਨ ਭਗਵੰਤ ਮਾਨ, ਜਿਨ੍ਹਾਂ ਦਾ ਕਹਿਣਾ ਕਿ ਚੁਰਾਸੀ ਦੇ ਮਾਮਲੇ ਦੇ ਉੱਤੇ ਸਾਰੀਆਂ ਧਿਰਾਂ ਜ਼ਿੰਮੇਵਾਰ ਨੇ, ਸਾਰੀਆਂ ਸਿਆਸੀ ਧਿਰਾਂ ਜ਼ਿੰਮੇਵਾਰ ਨੇ, ਜਿਨ੍ਹਾਂ ਨੇ ਅਜੇ ਤੱਕ ਕੁਝ ਨੇ ਇਨਸਾਫ ਨਹੀਂ ਦਿੱਤਾ ਔਰ ਕੁਝ ਨੇ ਇਹ ਕਰਵਾਇਆ, ਉਹਨਾਂ ਦਾ ਕਹਿਣਾਗਾ। ਔਰ ਭਗਵੰਤ ਮਾਨ ਦਾ ਕਹਿਣਾਗਾ ਕਿ ਇਸ ਮਸਲੇ ਦੇ ਉੱਤੇ ਆਮ ਆਦਮੀ ਪਾਰਟੀ ਲੜਾਈ ਲੜ ਰਹੀ ਹੈ। ਦਿੱਲੀ 'ਚ ਵੀ ਚੁਰਾਸੀ ਦੇ ਪੀੜਤਾਂ ਲਈ ਕਾਫੀ ਕੁਝ ਕੀਤਾ ਔਰ ਪੰਜਾਬ 'ਚ ਵੀ ਜਦੋਂ ਸਰਕਾਰ ਬਣੇਗੀ ਆਮ ਆਦਮੀ ਪਾਰਟੀ ਚੁਰਾਸੀ ਦੇ ਪੀੜਤਾਂ ਲਈ ਕੁਝ ਨਾ ਕੁਝ ਜ਼ਰੂਰ ਕਰੇਗੀ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਮੋਹਾਲੀ।